ਇੱਕ ਬੀਜੇਪੀ ਹੈ ਜਿਹਦੇ ਤੋਂ ਲੋਕ ਰੱਖ ਸਕਦੇ ਨੇ ਆਸ, ਕਿਉਂਕਿ ਬਾਕੀ ਸਾਰਿਆਂ ਨੇ ਕੀਤਾ ਨਿਰਾਸ਼।
ਕੀ ਲੱਗਦਾ ਜੋ ਸ਼- ਖਨੌਰੀ ਤੇ ਸ਼ੰਭੂ ਤੇ ਹੋਇਆ, ਉਹ ਕਿੰਨਾ ਕੁ ਜਾਇਜ਼ ਹੈ?
ਇਹਨਾਂ ਦੇ ਵਕੀਲ ਹੀ ਕਮਜ਼ੋਰ ਸੀਗੇ ਤੇ ਵਕੀਲ ਇਦਾਂ ਦੇ ਸੀ ਕਿ ਅੰਬਾਲੇ ਤੋਂ ਉਰੇ ਹੋਰ ਬੋਲੀ ਬੋਲਦੇ ਸੀ, ਉੱਥੇ ਜਾ ਕੇ ਹੋਰ ਬੋਲਦੇ ਸੀ।
ਪਰ ਇਹ ਵਿਰੋਧ ਜਿਹੜਾ ਹੋ ਰਿਹਾ, ਬੀਜੇਪੀ ਦਾ ਹੋ ਰਿਹਾ ਜਾਂ ਹੰਸਰਾਜ ਹੰਸ ਜੀ ਦਾ ਹੋ ਰਿਹਾ?
ਮੇਰੇ ਮੇਰੇ ਹਿੱਸੇ ਮੁਹੱਬਤ ਆਈ ਹੈ, ਬੀਜੇਪੀ ਦੇ ਹਿੱਸੇ
ਡਰੋਨ ਆਉਂਦਾ ਹੈ ਉੱਧਰੋਂ ਉੱਡ ਕੇ ਪੰਜਾਬ ਦੇ ਵਿੱਚ, ਅਥਰੂ ਗੈਸ ਦੇ ਗੋਲੇ ਦਾਗਦੇ ਨੇ, ਇੱਥੋਂ ਤੱਕ ਕਿ ਪੈਲਟ ਵੀ ਜਿਹੜੇ ਸਿੱਧੇ ਦਾਗੇ ਜਾਂਦੇ ਨੇ। ਤੇ ਕਿਵੇਂ ਮਤਲਬ ਇਹਦੇ ਵਿੱਚ ਪੰਜਾਬ ਸਰਕਾਰ ਨੂੰ ਕੁਛ ਨਾ ਕੁਛ ਤਾਂ ਸਟੈਪ ਚੱਕਣਾ ਚਾਹੀਦਾ ਸੀ। ਕਰਮਜੀਤ ਅਨਮੋਲ ਜੀ ਆਮ ਆਦਮੀ ਪਾਰਟੀ ਦੇ ਵਿੱਚ, ਇੱਧਰੋਂ ਉੱਥੋਂ ਨੂੰ ਗੁਰੂ ਮੰਨਦੇ ਨੇ, ਆਹਮਣੇ ਸਾਹਮਣੇ ਜੇ ਟਕਰਾਅ ਹੁੰਦਾ ਹੈ, ਪਾਰਟੀਬਾਜ਼ੀ ਦੀ ਨਜ਼ਰ ਨਾਲ ਦੇਖੋਗੇ ਜਾਂ ਕਿ ਇੱਕ ਸੰਗੀਤ ਲਾਈਨ ਦੀ ਨਜ਼ਰ ਨਾਲ ਦੇਖੋਗੇ?
ਉਹ ਉਹ ਆਪਣੀ ਗੱਲ ਕਰਨਗੇ, ਮੈਂ ਆਪਣੀ ਗੱਲ ਕਰਾਂਗਾ।
ਹਰ ਪਾਸੇ ਇਲੈਕਸ਼ਨਾਂ ਨੂੰ ਲੈ ਕੇ ਦੌਰ ਜਾਰੀ ਹੈ। ਧਰਮਕੋਟ ਸ਼ਹਿਰ ਦੇ ਵਿੱਚ ਮੌਜੂਦ ਹਾਂ, ਸਾਡੇ ਨਾਲ ਹੰਸਰਾਜ ਹੰਸ ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਇਹਨਾਂ ਨਾਲ ਕਿ ਕਿਵੇਂ ਦਾ ਰਿਸਪੌਂਸ ਮਿਲ ਰਿਹਾ ਹੈ ਲੋਕਾਂ ਵੱਲੋਂ ਇਹਨਾਂ ਨੂੰ, ਕਿਉਂਕਿ ਕਾਫੀ ਪਿਆਰ ਦੇਖਣ ਨੂੰ ਮਿਲ ਰਿਹਾ ਲੋਕਾਂ ਦੇ ਵਿੱਚ ਬੀਜੇਪੀ ਨੂੰ ਲੈ ਕੇ, ਪਰ ਕਿਤੇ ਨਾ ਕਿਤੇ ਕੁਝ ਲੋਕ ਨੇ ਸ਼ਰਾਰਤੀ ਅਨਸਰ ਕਹਿ ਲਓ ਜਾਂ ਕੁਝ ਕਹਿ ਲਓ, ਜਿਹੜਾ ਵਿਰੋਧ ਵੀ ਕਰ ਰਹੇ ਨੇ। ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਸਿਹਤ ਸੁਣਾਓ, ਤੁਹਾਡੀ ਸਿਹਤ ਕਿਵੇਂ ਹੈ?
ਸਿਹਤ ਕਾਇਮ ਹੈ, ਸ਼ੁਕਰ ਸ਼ੁਕਰ ਮਾਲਕ ਦਾ। ਔਰ ਤੁਹਾਡੇ ਵਿਊਵਰਸ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰਮ। ਅੱਜ ਧਰਮਕੋਟ ਹਲਕੇ ਸੀਗੇ, ਪਹਿਲਾਂ ਗਿਆਰ੍ਹਵੀਂ ਵਾਲੀ ਸਰਕਾਰ ਇੰਦਗੜੀ ਇੰਦਗੜ੍ਹ ਜਿਹੜੀ ਉੱਥੇ ਮੱਥਾ ਟੇਕਿਆ, ਫਿਰ ਗੁਰੂ ਘਰ ਗਏ, ਫਿਰ ਪਿੰਡ ਭਿੰਡਰ ਆ
ਜੀ, ਪਿੰਡਰ ਪਿੰਡ
ਬੋਹੜ ਦੇ ਥੱਲੇ ਏਡਾ ਸ਼ਾਨਦਾਰ ਪ੍ਰੋਗਰਾਮ ਕੀਤਾ, ਸਾਰਾ ਪਿੰਡ ਇਕੱਠਾ ਹੋਇਆ ਸੀ। ਸ਼ੁਕਰ ਹੈ ਮਾਲਕ ਦਾ, ਅੱਜ ਵਿਰੋਧ ਨਹੀਂ ਹੋਇਆ, ਸ਼ੁਕਰ ਹੈ ਦਾਤੇ ਦਾ। ਹੁਣ ਬੜਾ ਹੀ ਸਵਾਦਿਸ਼ਟ ਭੋਜਨ ਇੱਥੇ ਛਕਦਾ ਛਕਿਆ।
ਕਿਵੇਂ ਦਾ ਪਿਆਰ ਮਿਲ ਰਿਹਾ ਲੋਕਾਂ ਵੱਲੋਂ? ਕਿਉਂਕਿ ਘਰ ਘਰ ਜਾਣਾ, ਪਿੰਡ ਪਿੰਡ ਜਾਣਾ, ਇੱਕ ਰਿਸਪੌਂਸ ਹੁੰਦਾ ਨਾ, ਇੱਕ ਉਮੀਦਵਾਰ ਨੂੰ ਇੱਕ ਉਮੀਦ ਹੁੰਦੀ ਹੈ ਪਿਆਰ ਦੀ, ਕਿਵੇਂ ਦਾ ਰਿਸਪੌਂਸ ਮਿਲ ਰਿਹਾ ਲੋਕਾਂ ਵੱਲੋਂ?
ਪਿਆਰ ਦੀ ਆਪਣੀ ਨੇਚਰ ਹੈ, ਪਿਆਰ 'ਚ ਤਾਂ ਨਿੱਘ ਹੀ ਹੁੰਦਾ ਹੈ, ਉਹਨੂੰ ਇਹ ਨਹੀਂ ਕਹਿ ਸਕਦੇ ਕਿਵੇਂ ਦਾ ਪਿਆਰ, ਉਹ ਤੁਸੀਂ ਪੁੱਛੋ ਕਿੰਨਾ ਪਿਆਰ ਮਿਲਿਆ।
ਜੀ।
ਅਤੇ ਵੈਸੇ ਇਹਦੀ ਮਿਕਦਾਰ ਵੀ ਕੋਈ ਨਹੀਂ ਹੁੰਦੀ, ਉੱਦਾਂ ਪਿਆਰ ਮਿਲਿਆ ਇਹੀ ਕਾਫੀ ਆ।
ਜੀ।
ਔਰ ਬਜ਼ੁਰਗਾਂ ਨੇ ਸਿਰ 'ਤੇ ਹੱਥ ਰੱਖਿਆ, ਮਾਵਾਂ ਨੇ ਪਿਆਰ ਦਿੱਤਾ। ਬਾਕੀ ਇਹ ਹੈ ਕਿ ਨਫ਼ਰਤ ਜਿਹੜੀ ਹੈ ਉਹ ਆਪਣਾ ਵੀ ਨੁਕਸਾਨ ਕਰਦੀ ਹੈ, ਸਮਾਜ ਦਾ ਵੀ।
ਜੀ
ਮੁਹੱਬਤ ਜਿਹੜੀ ਆ ਉਹ ਤੁਹਾਡਾ ਆਪਣ ਤੁਹਾਡਾ ਚਿਹਰੇ ਤੋਂ ਲੈ ਕੇ ਸਾਰਾ ਕੁਛ ਪੁਰਨੂਰ ਹੋ ਜਾਂਦਾ ਔਰ ਰੌਸ਼ਨੀ ਆ ਜਾਂਦੀ ਹੈ ਅਤੇ ਹੋਰਾਂ ਲਈ ਵੀ ਤੁਸੀਂ ਚੰਗੇ ਸਾਬਤ ਹੁੰਦੇ ਹੋ।
ਪਰ ਇੱਕ ਸੋਸ਼ਲ ਮੀਡੀਆ ਤੇ ਬੀਤੇ ਦਿਨੀ ਵੀਡੀਓ ਵਾਇਰਲ ਹੋ ਰਹੀ ਹੈ, ਜਿਹੜੀਆਂ ਲੋਕ ਜ਼ਿਆਦਾ ਚੱਕ ਰਹੇ ਨੇ ਉਹਨਾਂ ਵੀਡੀਓਜ਼ ਨੂੰ, ਜਿੱਥੇ ਕਿ ਵਿਰੋਧ ਹੁੰਦਾ, ਪਰ ਹੰਸਰਾਜ ਹੰਸ ਜੀ ਵੱਲੋਂ ਫੁੱਲ ਵੀ ਵਰ ਜਿਹੜੇ ਕਿਸਾਨਾਂ ਦੇ ਉੱਪਰ ਸਿੱਟੇ ਜਾਂਦੇ ਨੇ, ਵਰਸਾਏ ਜਾਂਦੇ ਨੇ, ਇਹ ਚੀਜ਼ਾਂ ਲੋਕ ਘੱਟ ਦਿਖਾਉਂਦੇ ਨੇ। ਪਰ ਇਹ ਵਿਰੋਧ ਜਿਹੜਾ ਹੋ ਰਿਹਾ, ਬੀਜੇਪੀ ਦਾ ਹੋ ਰਿਹਾ ਜਾਂ ਹੰਸਰਾਜ ਹੰਸ ਜੀ ਦਾ ਹੋ ਰਿਹਾ?
ਮੇਰੇ ਹਿੱਸੇ ਮੁਹੱਬਤ ਆਈ ਹੈ, ਬੀਜੇਪੀ ਦੇ ਹਿੱਸੇ ਸਮਾਜ ਦੇ ਹਰ ਫਰਦ ਦਾ, ਬੰਦੇ ਦਾ ਖਿਆਲ ਰੱਖਣਾ ਔਰ ਸੇਵਾ ਕਰਨੀ। ਸਬਕਾ ਵਿਕਾਸ, ਸਬਕਾ ਵਿਸ਼ਵਾਸ, ਯਹੀ ਨਾਰਾ ਸਾਹਿਬ ਜੀ ਨੇ ਪਹਿਲਾਂ ਲਾਇਆ ਸੀ, ਸਬਕਾ ਸਾਥ, ਸਬਕਾ ਵਿਕਾਸ, ਸਬਕਾ ਵਿਸ਼ਵਾਸ। ਔਰ ਉਹ ਕਹਿੰਦੇ ਕਰਦੇ ਰਹੋ ਪ੍ਰਯਾਸ, ਤੇ ਇੱਕ ਬੀਜੇਪੀ ਹੈ ਜਿਹਦੇ ਤੋਂ ਲੋਕ ਰੱਖ ਸਕਦੇ ਨੇ ਆਸ, ਕਿਉਂਕਿ ਬਾਕੀ ਸਾਰਿਆਂ ਨੇ ਕੀਤਾ ਨਿਰਾਸ਼, ਤੇ ਇਸ ਕਰਕੇ ਇਹ ਗੱਲ ਆਮ ਤੋਂ ਬਣ ਗਈ ਹੁਣ ਖਾਸ।
ਇਹ ਇੱਕ ਸਵਾਲ ਹੈ ਜਿਹੜਾ ਕਿ ਮਤਲਬ ਤੁਸੀਂ ਸੰਗੀਤ ਲਾਈਨ ਦੇ ਨਾਲ ਜੁੜੇ ਸੀਗੇ, ਕਾਫੀ ਅੱਛਾ ਲੋਕ ਤੁਹਾਨੂੰ ਪਿਆਰ ਦਿੰਦੇ ਸੀ, ਇਹ ਪਾਰਟੀਬਾਜ਼ੀ ਦੇ ਵਿੱਚ ਆਉਣਾ, ਪੋਲੀਟੀਕਲ ਬਣ ਜਾਣਾ, ਕੀ ਇਹ ਕੋਈ ਵਿਸ਼ਾ ਸੀ? ਪੋਲੀ ਪੋਲੀਟੀਕਲ ਨੇ ਤੁਹਾਨੂੰ ਚੁਣਿਆ ਜਾਂ ਤੁਸੀਂ ਆਪ ਚੁਣਿਆ ਇਹਨੂੰ?
ਬਸ ਅੱਛਾ ਲੱਗਦਾ ਕਿ ਇੱਕ ਦੋ ਤਰ੍ਹਾਂ ਦੇ ਬੰਦੇ ਹੁੰਦੇ ਆ, ਇੱਕ ਆਪਣੇ ਆਪ ਲਈ ਜਿਉਂਦੇ ਨੇ, ਆਪਣਾ ਕੀਤਾ ਭਲਾ ਕੁਣਬੇ ਦਾ ਕੀਤਾ, ਫਿਰ ਕੂੜ ਦੀਆਂ ਪੈੜਾਂ ਪਾ ਕੇ ਚਲੇ ਗਏ। ਕੁਛ ਲੋਕ ਐਸੇ ਹੁੰਦੇ ਨੇ, they used to live for others, ਲੋਕਾਂ ਲਈ ਜਿਉਣਾ। ਜਿਹਦੇ ਜਦੋਂ ਰੱਬ ਨੂੰ ਪਿਆਰ ਕਰੋ ਤੇ ਉਹਦੀ ਬਣਾਈ ਹੋਈ ਮਖਲੂਕ, ਉਹਦੀ ਸੰਗਤ, ਉਹਦੇ ਬਣਾਏ ਬੰਦਿਆਂ ਦਾ ਇਹਤਰਾਮ ਕਰੋ ਤੇ ਫਿਰ ਉਹਨਾਂ ਨਾਲ ਪਿਆਰ ਕਰੋ, ਉਹਨਾਂ ਦੀ ਸੇਵਾ ਕਰੋ, ਕਿਸੇ ਰੁੱਸੇ ਨੂੰ ਮਨਾਓ, ਰੋਂਦੇ ਨੂੰ ਹਸਾਓ, ਭੁੱਖੇ ਨੂੰ ਜੇ ਅਫੋਰਡ ਕਰਦੇ ਆ ਤਾਂ ਰਜਾਓ, ਇਸ ਤੋਂ ਵੱਡੀ ਕੋਈ ਸੇਵਾ ਨਹੀਂ। ਇਹਦੇ ਵਿੱਚ ਕਰ ਸਕਦੇ ਆ, ਬਸ ਨਫ਼ਰਤ ਨਾ ਕਰੋ, ਝੂਠ ਨਾ ਬੋਲੋ।
ਪਰ ਥੋੜ੍ਹਾ ਜਿਹਾ ਕਿਸਾਨਾਂ ਦੇ ਵਿੱਚ ਰੋਸ਼ ਇਹ ਸੀਗਾ ਤੁਹਾਡਾ ਘਿਰਾਓ ਕਰਨ ਦਾ ਕਿ ਸ਼ੰਭੂ ਬਾਰਡਰ 'ਤੇ ਅਤੇ ਖਨੌਰੀ ਬਾਰਡਰ 'ਤੇ ਜੋ ਘਟਨਾਵਾਂ ਵਾਪਰੀਆਂ ਨੇ, ਲੋਕਤੰਤਰ ਦੀਆਂ ਧੱਜੀਆਂ ਉਡਾਈਆਂ ਗਈਆਂ ਖੱਟਰ ਸਰਕਾਰ ਵੱਲੋਂ, ਬਸ ਇਹਨਾਂ ਚੀਜ਼ਾਂ ਨੂੰ ਲੈ ਕੇ ਰੋਸ਼ ਹੈ ਬੀਜੇਪੀ ਦੇ ਖਿਲਾਫ, ਹੋਰ ਤਾਂ ਕੁਝ ਖਾਸ ਮੇਨ ਕਾਰਨ ਵੀ ਨਹੀਂ ਹੈ, ਜਾਂ ਇੱਕ ਐਮਐਸਪੀ ਹੈ। ਕੀ ਲੱਗਦਾ ਜੋ ਖਨੌਰੀ ਤੇ ਸ਼ੰਭੂ 'ਤੇ ਹੋਇਆ ਉਹ ਕਿੰਨਾ ਕੁ ਜਾਇਜ਼ ਹੈ?
ਜਲਦੀ ਸਾਰੇ ਮਸਲੇ ਹੱਲ ਹੋ ਜਾਣਗੇ ਔਰ ਬਾਰਡਰਾਂ 'ਤੇ ਕਿਸੇ ਨੂੰ ਬਹਿਣਾ ਨਹੀਂ ਪਏਗਾ। ਇਹਨਾਂ ਦੇ ਵਕੀਲ ਹੀ ਕਮਜ਼ੋਰ ਸੀਗੇ। ਵਕੀਲ ਉਹ ਹੁੰਦਾ ਜਿਹਨੂੰ ਤੁਸੀਂ ਚੁਣ ਕੇ ਭੇਜਦੇ ਆ ਪਾਰਲੀਮੈਂਟ 'ਚ, ਤੇ ਵਕੀਲ ਇੱਦਾਂ ਦੇ ਸੀ ਕਿ ਅੰਬਾਲੇ ਤੋਂ ਉਰੇ ਹੋਰ ਬੋਲੀ ਬੋਲਦੇ ਸੀ, ਉੱਥੇ ਜਾ ਕੇ ਹੋਰ ਬੋਲਦੇ ਸੀ। ਮੈਂ ਸਹੀ ਗੱਲ ਪਹੁੰਚਾਇਆ ਕਰੂੰਗਾ ਤੇ ਕੋਸ਼ਿਸ਼ ਕਰਾਂਗੇ ਦੁਬਾਰਾ ਇੱਦਾਂ ਬਾਰਡਰਾਂ 'ਤੇ ਬੈਠਣ ਦਾ ਇਹਨਾਂ ਨੂੰ ਮੌਕਾ ਨਾ ਮਿਲੇ।
ਇੱਕ ਲਾਸਟ ਸਵਾਲ ਹੈ ਮੇਰਾ ਕਿ ਅਕਸਰ ਸਿਆਣੇ ਇੱਕ ਕਹਾਵਤ ਕਹਿੰਦੇ ਹੁੰਦੇ ਕਿ ਜਦੋਂ ਪੁੱਤ ਦੇ ਸਾਹਮਣੇ ਪਿਓ ਦੀ ਦਾੜ੍ਹੀ ਨੂੰ ਹੱਥ ਪੈ ਜਾਵੇ ਤਾਂ ਪੁੱਤ ਚੁੱਪ ਨਹੀਂ ਬੈਠਦਾ। ਡਰੋਨ ਆਉਂਦਾ ਉੱਧਰੋਂ ਉੱਡ ਕੇ ਪੰਜਾਬ ਦੇ ਵਿੱਚ ਅੱਥਰੂ ਗੈਸ ਦੇ ਗੋਲੇ ਦਾਗਦੇ ਨੇ, ਇੱਥੋਂ ਤੱਕ ਕਿ ਪੈਲਟ ਵੀ ਜਿਹੜੇ ਸਿੱਧੇ ਦਾਗੇ ਜਾਂਦੇ ਨੇ, ਤੇ ਕਿਵੇਂ ਮਤਲਬ ਇਹਦੇ ਵਿੱਚ ਪੰਜਾਬ ਸਰਕਾਰ ਨੂੰ ਕੁਛ ਨਾ ਕੁਛ ਤਾਂ ਸਟੈਪ ਚੱਕਣਾ ਚਾਹੀਦਾ ਸੀ?
ਹਾਂਜੀ, ਸ਼ੋਰ, ਜਿਹਦਾ ਵੀ ਫਰਜ਼ ਹੈ, ਜਿਹਦੀ ਡਿਊਟੀ ਹੈ, ਉਹਨੂੰ ਬਖੂਬੀ ਰਾਜ ਧਰਮ ਨਿਭਾਉਣਾ ਚਾਹੀਦਾ। ਸੋ ਜੇ ਨਹੀਂ ਨਿਭਾਇਆ ਤੇ ਇਹ ਕੋਈ ਐਡੀ ਅੱਛੀ ਗੱਲ ਨਹੀਂ।
ਕੁਝ ਕਹਿਣਾ ਚਾਹੁੰਦੇ ਹੋ ਜਿਹੜੇ ਦਰਸ਼ਕ ਤੁਹਾਨੂੰ ਦੇਖ ਰਹੇ ਨੇ?
ਦਰਸ਼ਕਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਕੁਝ ਲੋਕ ਹੁੰਦੇ ਆ, ਉਹ ਐਕਟਰ ਜਾਂ ਸਿੰਗਰ ਜਾਂ ਸਾਰੇ ਉਹ ਪਿਆਰੇ ਹੁੰਦੇ ਆ, ਉਹਨਾਂ ਨੂੰ ਦੇ ਉਹਨਾਂ ਦੇ ਪਿਆਰ 'ਚ ਤੁਸੀਂ ਉਹਨਾਂ ਨੂੰ ਕਾਮਯਾਬ ਕਰ ਦਿੰਦੇ ਆ ਤੇ ਤੁਹਾਨੂੰ ਤਕਲੀਫ ਵੀ ਹੁੰਦੀ ਜਦੋਂ ਉਹ ਦੁਬਾਰਾ ਨਜ਼ਰ ਹੀ ਨਹੀਂ ਆਉਂਦੇ।
ਜੀ
ਮੈਂ ਤਾਂ ਉਸੇ ਦਿਨ ਸਾਰਾ ਕੁਝ ਛੱਡਤਾ ਸੀ, ਗਾਉਣਾ ਵਜਾਉਣਾ, ਸ਼ੋਅ ਬਿਜ਼ਨਸ, ਜਿਸ ਦਿਨ ਇਸ ਲਾਈਨ 'ਚ ਆਇਆ। ਤੇ ਇੱਕੋ ਹੀ ਕੰਮ ਮੈਂ ਕਰਦਾ, ਸੇਵਾ ਦਾ। ਔਰ ਜਿੱਥੇ ਜਿੱਥੋਂ ਦੇ ਲੋਕ ਮੈਨੂੰ ਵੋਟ ਸਪੋਰਟ ਦਿੰਦੇ ਨੇ, ਉਹਨਾਂ ਨਾਲ ਮੈਂ ਕਦੀ ਅਕ੍ਰਿਤਘਣਤਾ, ਕਦੀ ਅਹਿਸਾਨ ਫਰਾਮੋਸ਼ੀ ਜਾਂ ਮੈਂ ਇਸ ਤਰ੍ਹਾਂ ਦਾ ਨਹੀਂ ਕਿ ਗਾਇਬ ਨਹੀਂ ਹੋਇਆ ਕਦੀ ਔਰ ਨਾ ਹੋਵਾਂਗਾ। ਆਹ ਤਾਂ ਵੈਸੇ ਮੇਰੀ ਪਸੰਦ ਦੀ ਧਰਤੀ ਹੈ, ਇੱਥੋਂ ਤਾਂ ਵੈਸੇ ਹੀ ਜਾਣ ਨੂੰ ਦਿਲ ਨਹੀਂ ਕਰਨਾ। ਸੋ ਮੈਂ ਟਿਕਿਆ ਰਵਾਂਗਾ, ਇੱਥੇ ਘਰ ਬਣਾਵਾਂਗੇ ਤੇ ਕੁੱਲੀ ਪਾਈ ਅਸਾਂ ਰਾਹ ਵਿੱਚ ਤੇਰੇ ਤੇ ਆਉਂਦੇ ਜਾਂਦੇ ਤੱਕਦੇ ਰਹੋ।
ਕਿਵੇਂ ਦੇਖਦੇ ਹੋ, ਉਧਰੋਂ ਕਰਮਜੀਤ ਅਨਮੋਲ ਜੀ ਆਮ ਆਦਮੀ ਪਾਰਟੀ ਦੇ ਵਿੱਚ, ਇੱਧਰੋਂ ਉਹ ਤੁਹਾਨੂੰ ਗੁਰੂ ਮੰਨਦੇ ਨੇ, ਆਹਮਣੇ ਸਾਹਮਣੇ ਜੇ ਟਕਰਾਅ ਹੁੰਦਾ ਹੈ, ਪਾਰਟੀਬਾਜ਼ੀ ਦੀ ਨਜ਼ਰ ਨਾਲ ਦੇਖੋਗੇ ਜਾਂ ਕਿ ਇੱਕ ਸੰਗੀਤ ਲਾਈਨ ਦੀ ਨਜ਼ਰ ਨਾਲ ਦੇਖੋਗੇ, ਅਦਾਕਾਰ ਦੀ ਨਜ਼ਰ ਨਾਲ ਦੇਖੋਗੇ?
ਤੁਸੀਂ ਕਿਹਾ ਕਿਵੇਂ ਦੇਖਦੇ ਹੋ? ਮੈਂ ਪਿਆਰ ਨਾਲ ਦੇਖਦਾ ਹਾਂ। ਕਿਵੇਂ ਸੋਚਦੇ ਹੋ? ਮੈਂ ਮੁਹੱਬਤ ਨਾਲ ਸੋਚਦਾ ਹਾਂ। ਔਰ ਬੜੀ ਅੱਛੀ ਗੱਲ ਹੈ, ਆਰਟਿਸਟ ਹੈ, ਉਹ ਉਹ ਆਪਣੀ ਗੱਲ ਕਰਨਗੇ, ਮੈਂ ਆਪਣੀ ਗੱਲ ਕਰਾਂਗਾ। ਜਿਹੜੇ ਸਿਟਿੰਗ ਐਮ ਪੀ ਹੁੰਦਾ, ਉਹਨੇ ਆਪਣੇ ਰਿਪੋਰਟ ਕਾਰਡ ਦੇਣਾ ਹੁੰਦਾ, ਉਹਨੇ ਪੇਸ਼ ਕਰਨਾ ਹੁੰਦਾ ਕਿ ਮੈਂ ਕੀ ਕੀ ਕੀਤਾ। ਤੇ ਬਸ ਬੜੇ ਆਰਾਮ ਨਾਲ ਗ੍ਰੇਸਫੁਲੀ ਕਰਾਂਗੇ।
ਸੋ ਫਿਲਹਾਲ ਦੇ ਲਈ ਇੰਨਾ ਹੀ, ਮੈਨੂੰ ਦਿਓ ਇਜਾਜ਼ਤ। ਤੁਸੀਂ ਦੇਖ ਰਹੇ ਹੋ bhullar TV, ਮੈਂ ਸੁਖਿੰਦਰ ਸਿੰਘ, ਕੈਮਰਾਮੈਨ ਕੁਲਦੀਪ ਦੇ ਨਾਲ।